ਪ੍ਰਸਾਸ਼ਨ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ ਸਾਡੀ, ਮੀਟਿੰਗ ਦੇ ਵਿੱਚ ਜਿਹੜਾ ਡੀਸੀ ਸਾਹਿਬ ਫਰੀਦਕੋਟ ਤੇ ਐਸਐਸਪੀ ਸਾਹਿਬ ਫਰੀਦਕੋਟ ਸੀਗੇ ਤੇ ਸਾਡੀ ਜਿਹੜੀ ਐਕਸ਼ਨ ਕਮੇਟੀ ਦੇ ਆਗੂ ਸੀਗੇ ਅਸੀਂ। ਉਹਦੇ ਵਿੱਚ ਇਹ ਸੀਗੇ, ਪ੍ਰਸ਼ਾਸਨ ਤੋਂ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਪਹਿਲਾਂ ਹੀ ਮੰਨੀਆਂ ਹੋਈਆਂ ਨੇ ਪ੍ਰਸ਼ਾਸਨ ਨੇ ਕਿ ਅਸੀਂ ਉਹਨਾਂ ਦਾ ਹੱਲ ਕਰਾਂਗੇ, ਉਸੇ ਸਬੰਧ ਦੇ ਵਿੱਚ ਅੱਜ ਮੀਟਿੰਗ ਸੀਗੀ ਕਿ ਗਮਦੂਰ ਸਿੰਘ ਹੋਰਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਜਿਹੜੇ ਪੀੜਤ ਪਰਿਵਾਰ ਸੀਗੇ, ਜਿਨ੍ਹਾਂ ਦੇ ਉੱਪਰ ਗੋਲੀਆਂ ਚੱਲੀਆਂ ਸੀਗੀਆਂ, ਜਿਨ੍ਹਾਂ ਦੇ ਘਰ-ਬਾਰ ਤੋੜੇ ਗਏ ਸੀਗੇ, ਵੀ ਉਹਨਾਂ ਦੇ ਜਿਹੜੇ ਘਰ-ਬਾਰ ਭੰਨੇ ਆ, ਸਮਾਨ ਸਮੂਨ ਜਿਹੜਾ ਚੱਕਿਆ ਗਿਆ, ਉਹਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ, ਘਰ-ਬਾਰ ਉਹਨਾਂ ਦੇ ਬਣਾ ਕੇ ਦਿੱਤੇ ਜਾਣ। ਤੇ ਨਾਲ ਹੀ ਸਾਡਾ ਇਹ ਸੀਗਾ ਕਿ ਜਿੰਨੇ ਵੀ ਮਜ਼ਦੂਰਾਂ ਨੂੰ ਤੁਸੀਂ ਗ੍ਰਿਫਤਾਰ ਕੀਤਾ ਸੀ, ਉਹਨਾਂ ਤੇ ਪਰਚਾ ਪਾਇਆ ਸੀਗਾ, ਵੀ ਉਹ ਪਰਚੇ ਨੂੰ ਜਲਦ ਤੋਂ ਜਲਦ ਜਿਹੜਾ ਉਹ ਰੱਦ ਕੀਤਾ ਜਾਵੇ, ਖਤਮ ਕੀਤਾ ਜਾਵੇ। ਪ੍ਰਸ਼ਾਸਨ ਦਾ ਜਿਹੜਾ ਹਾਂ ਪੱਖੀ ਰਵੱਈਆ ਸੀਗਾ, ਬੜੇ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਮੀਟਿੰਗ ਚੱਲੀ ਆ ਤੇ ਲੱਗਦਾ ਵੀ ਆ ਸਾਨੂੰ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਜਲਦ ਇਹ ਸਾਰੀਆਂ ਮੰਗਾਂ ਦਾ ਜਿਹੜਾ ਉਹ ਹੱਲ ਕਰਾਂਗੇ। ਜੇਕਰ ਪ੍ਰਸ਼ਾਸਨ ਕੋਈ ਆਨਾਕਾਨੀ ਕਰਦਾ, ਕੋਈ ਇਹਨਾਂ ਮੰਗੀਆਂ ਹੋਈਆਂ ਮੰਗਾਂ ਤੋਂ ਜੇ ਇੱਧਰ ਉੱਧਰ ਹੁੰਦਾ ਤੇ ਫੇਰ ਜਿਹੜਾ ਸਾਡਾ ਸੰਘਰਸ਼ ਆ ਉਹ ਜਾਰੀ ਰਹੇਗਾ। ਜਿਹੜਾ ਫਿਲਹਾਲ ਅਸੀਂ 17 ਤਰੀਕ ਨੂੰ ਜਿਹੜਾ ਐਸਐਸਪੀ ਦਫ਼ਤਰ ਦਾ ਜਿਹੜਾ ਘਿਰਾਓ ਰੱਖਿਆ ਸੀਗਾ, ਉਹ ਮੁਲਤਵੀ ਕੀਤਾ ਜਾਂਦਾ, ਕਿਉਂਕਿ ਉਹ ਇਸੇ ਕਰਕੇ ਕੀਤਾ ਕਿ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਜਲਦ ਤੋਂ ਜਲਦ ਜਿਹੜੀਆਂ ਇਹ ਸਾਰੀਆਂ ਮੰਗਾਂ ਜਿੰਨੀਆਂ ਵੀ ਮੰਨੀਆਂ ਸੀ, ਉਹਨਾਂ ਦਾ ਜਲਦ ਤੋਂ ਜਲਦ ਹੱਲ ਕਰਦੇ ਹਾਂ। ਤੇ ਅਸੀਂ ਐਕਸ਼ਨ ਕਮੇਟੀ ਵੱਲੋਂ ਇਹ ਐਲਾਨ ਜੋ ਕੀਤਾ ਸੀਗਾ ਕਿ ਅਸੀਂ 17 ਤਰੀਕ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ, ਉਹ ਫਿਲਹਾਲ ਅਸੀਂ ਮੁਲਤਵੀ ਕਰ ਰਹੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਡੀਆਂ ਮੰਗਾਂ ਉਹਨਾਂ ਦਾ ਹੱਲ ਨਹੀਂ ਹੁੰਦਾ ਤੇ ਅਸੀਂ ਜਿਹੜਾ ਵੱਡਾ ਸੰਘਰਸ਼ ਕਰਨ ਲਈ ਉਹ ਮਜਬੂਰ ਹੋਵਾਂਗੇ।
ਨਿਹਾਲ, ਪਿਛਲੇ ਦਿਨਾਂ ਦੇ ਦੌਰਾਨ ਫਰੀਦਕੋਟ ਐਸਐਸਪੀ ਦਫ਼ਤਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਖਬਰ ਲੱਗਦੀ, ਕਿਤੇ ਨਾ ਕਿਤੇ ਪ੍ਰਸ਼ਾਸਨ ਉਸ ਦਬਾਅ ਕਰਕੇ ਤਾਂ ਨਹੀਂ ਗਮਦੂਰ ਹੋਣਾਂ ਨੂੰ ਅਰੈਸਟ ਕਰ ਰਿਹਾ, ਨਾ ਕਰ ਰਿਹਾ ਹੋਵੇ?
ਨਹੀਂ, ਜਿਸ ਤਰ੍ਹਾਂ ਸਾਡੀ ਮੀਟਿੰਗ ਚੱਲੀ ਹੈ, ਜੋ ਪ੍ਰਸ਼ਾਸਨ ਨੇ ਕਿਹਾ, ਪ੍ਰਸ਼ਾਸਨ ਨੇ ਉਹਦੇ ਬਾਹਰਲੇ ਮੁਲਕਾਂ ਤੇ ਜਾਣ ਤੇ ਜਿਹੜੀ ਰੋਕ ਲਾ ਦਿੱਤੀ ਆ ਵੀ ਉਹ ਭੱਜ ਕੇ ਕਿਤੇ ਬਾਹਰ ਨਾ ਜਾ ਵੜੇ। ਫਿਰ ਵੀ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਜਿਹੜਾ ਲਗਾਤਾਰ ਜਿਹੜੀ ਛਾਪੇਮਾਰੀ ਕਰ ਰਹੇ ਆ, ਉਹ ਆਪਦੇ ਫੋਨ ਫਾਨ ਬੰਦ ਕਰਕੇ ਘਰੋਂ ਭੱਜੇ ਹੋਏ ਨੇ, ਵੀ ਜਦੋਂ ਵੀ ਉਹ ਕਿਤੇ ਸਾਨੂੰ ਹੱਥੀਂ ਲੱਗਦੇ ਤੇ ਉਹਨਾਂ ਨੂੰ ਅਸੀਂ ਜਲਦ ਜਿਹੜਾ ਗ੍ਰਿਫਤਾਰ ਉਹ ਕਰਾਂਗੇ। ਜਿਹੜੀ ਗੱਲ ਆ ਕਿ ਉਹ ਸੰਯੁਕਤ ਕਿਸਾਨ ਮੋਰਚੇ ਦੀ, ਅਸਲ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਚੈਨਲ ਤੇ ਅੱਗੇ ਵੀ ਦੱਸਿਆ ਗਿਆ ਸੀਗਾ ਕਿ ਉਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਉਹ ਫੈਸਲਾ ਨਹੀਂ ਸੀਗਾ। ਇੱਕ ਦੋ ਬੰਦੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦਾ ਨਾਂ ਵਰਤ ਰਹੇ ਆ ਤੇ ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਕਿ ਜੇਕਰ ਤੁਸੀਂ ਕਰਨਾ ਤੇ ਫਿਰ ਤੁਸੀਂ ਇਹ ਚੀਜ਼ ਕਰੋ ਕਿ ਅਸੀਂ ਨਿੱਜੀ ਤੌਰ ਤੇ ਆਪਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਗਮਦੂਰ ਸਿੰਘ ਦਾ, ਉਸ ਗੁੰਡੇ ਦਾ ਪੱਖ ਪੂਰ ਰਹੇ ਆ ਜਿਹਨੇ ਲੋਕਾਂ ਦੇ ਉੱਪਰ ਤਸ਼ੱਦਦ ਢਾਇਆ, ਲੋਕਾਂ ਉੱਪਰ ਗੋਲੀਆਂ ਚਲਾਈਆਂ, ਲੋਕਾਂ ਦੇ ਘਰ ਭੰਨੇ ਤੇ ਲੋਕਾਂ ਦਾ ਸਮਾਨ ਚੋਰੀ ਕੀਤਾ, ਵੀ ਜੇ ਤੁਸੀਂ ਉਸ ਗੁੰਡੇ ਦੇ ਪੱਖ ਦੇ ਵਿੱਚ ਖੜਨਾ ਤੇ ਫਿਰ ਸ਼ਰੇਆਮ ਕਹੋ ਕਿ ਅਸੀਂ ਇਕੱਲੀ ਜਥੇਬੰਦੀ ਸਾਡੀ ਅਸੀਂ ਆਪਦੇ ਲੈਵਲ ਤੇ ਖੜੇ ਆ, ਫਿਰ ਸੰਯੁਕਤ ਕਿਸਾਨ ਮੋਰਚੇ ਦਾ ਨਾਂ ਕਿਉਂ ਵਰਤ ਰਹੇ ਹੋ? ਸੰਯੁਕਤ ਕਿਸਾਨ ਮੋਰਚਾ ਤਾਂ ਕਿਸਾਨ ਮਜ਼ਦੂਰ ਏਕਤਾ ਬਣਾ ਕੇ ਰੱਖਣਾ ਚਾਹੁੰਦਾ ਤੇ ਇਹ ਉਹ ਲੋਕ ਨੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਨਾਂ ਵਰਤ ਕੇ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜਿਹੜਾ ਪਾੜਾ ਪਾਉਣ ਲੱਗੇ ਹੋਏ ਨੇ। ਇਸ ਤਰ੍ਹਾਂ ਦਾ ਪਾੜਾ ਜਿਹੜਾ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਉਹ ਅਸੀਂ ਨਹੀਂ ਪੈਣ ਦੇਵਾਂਗੇ। ਐਕਸ਼ਨ ਕਮੇਟੀ ਨੇ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਨੇ ਕਿ ਕਿਸਾਨ ਮਜ਼ਦੂਰ ਏਕਤਾ ਜਿਹੜੀ ਉਹ ਬਣੀ ਰਹੇ ਤੇ ਅਸੀਂ ਇਹਨੂੰ ਬਰਕਰਾਰ ਜਿਹੜਾ ਉਹ ਰੱਖਾਂਗੇ।
ਪਰ ਇਹ ਦਲਿਤ ਵਰਸਸ ਜੱਟ ਵਾਲਾ ਕੋਈ ਮਸਲਾ ਨਹੀਂ ਹੈ। ਪਹਿਲੀਆਂ ਸਟੇਟਮੈਂਟਾਂ ਇਸ ਤਰ੍ਹਾਂ ਆਈਆਂ ਕਿ ਸਾਡਾ ਪਿੰਡ ਦੇ ਕਿਸੇ ਕਿਸਾਨ ਨਾਲ ਕੋਈ ਰੌਲਾ ਨਹੀਂ। ਕਿਸਾਨ ਜਥੇਬੰਦੀਆਂ ਐਕਸ਼ਨ ਕਮੇਟੀ ਦੇ ਸਪੋਰਟ ਤੇ ਆਈਆਂ, ਵਿਦਿਆਰਥੀ ਆਏ ਆ, ਨੌਜਵਾਨ ਭਾਰਤ ਸਭਾਵਾਂ ਆਈਆਂ, ਜਾਣੀ ਸਾਰੇ ਦੇ ਸਾਰੇ ਸਪੋਰਟ ਤੇ ਆਏ ਆ। ਤੇ ਇਦੂੰ ਬਿਨਾਂ ਜਾਣੀ ਜਿਉਂਦ ਦੇ ਵਿੱਚ ਵੱਡੇ ਇਕੱਠ ਦੇ ਵਿੱਚ ਕਿਸਾਨਾਂ ਨੇ ਮਤਾ ਪਾਇਆ ਇਸ ਗੱਲ ਵਾਸਤੇ, ਤਾਂ ਫਿਰ ਇਹ ਦਲਿਤ ਵਰਸਸ ਜੱਟ ਕਿਵੇਂ ਬਣ ਗਿਆ? ਇਸ ਕਰਕੇ ਕੋਈ ਜਥੇਬੰਦੀ ਇਹ ਕਹਿ ਦੇਵੇ, ਉਹਦਾ ਆਪਣਾ ਵਿਊ ਹੈ ਵੀ ਭਾਈ ਇਹਨੂੰ ਐਂ ਬਣਾਇਆ ਜਾ ਰਿਹਾ। ਅਸੀਂ ਇਹ ਸਮਝਿਆ ਕਿ ਇਹਨੂੰ ਸ਼ੁਰੂ ਤੋਂ ਹੀ ਨਾ ਅਸੀਂ ਇਸ ਪਾਸੇ ਲੈ ਕੇ ਗਏ, ਨਾ ਹੀ ਸਾਡੀਆਂ ਜਥੇਬੰਦੀਆਂ ਦਾ ਇਹ ਅਸੂਲ ਆ। ਅਸੀਂ ਤਾਂ ਕਹਿੰਦੇ ਆ ਕਿ ਲੋਕ ਜਾਤੀ ਜਿਹੜੀਆਂ ਗੱਲਾਂ ਹੈਗੀਆਂ ਉਹਦੇ ਚੋਂ ਨਿਕਲ ਕੇ ਜਮਾਤੀ ਮੰਗਾਂ ਤੇ ਆਉਣ, ਤਾਂ ਕਿ ਆਪਾਂ ਸਾਰੇ ਰਲ ਕੇ ਵੱਡੇ ਮਸਲਿਆਂ ਨੂੰ ਹੱਥ ਪਾ ਸਕੀਏ। ਇਸ ਕਰਕੇ ਕੋਈ ਜਾਤੀ ਮਸਲਾ ਨਹੀਂ ਹੈ।
ਅਗਲੇ ਪ੍ਰੋਗਰਾਮ ਕਿਸ ਤਰ੍ਹਾਂ ਦੇ ਹੋਣਗੇ ਜੀ?
ਦੇਖੋ, ਅਗਲਾ ਪ੍ਰੋਗਰਾਮ ਪ੍ਰਸ਼ਾਸਨ ਨਾਲ ਸਾਡੀ ਵਧੀਆ ਗੱਲਬਾਤ ਚੱਲ ਰਹੀ ਆ, ਠੀਕ ਰੁੱਖ ਆ ਉਹਨਾਂ ਦਾ। ਮਤਲਬ ਜਿਹੜੀਆਂ ਉਹਨਾਂ ਨੇ ਗੱਲਾਂ ਮੰਨੀਆਂ ਹੋਈਆਂ ਸੀਗੀਆਂ, ਉਹਨਾਂ ਚੋਂ ਕਾਫੀ ਮੰਗਾਂ ਜਿਹੜੀਆਂ ਉਹ ਹੱਲ ਹੋ ਗਈਆਂ। ਜਿਵੇਂ ਮਤਲਬ ਇਲਾਜ ਕਰਾਉਣ ਦਾ ਮਾਮਲਾ ਹੈਗਾ, ਹੋਏ ਨੁਕਸਾਨ ਦਾ ਮਾਮਲਾ ਹੈਗਾ, ਯਾਨੀ ਇਸ ਤਰ੍ਹਾਂ ਕਾਫੀ ਮੰਗਾਂ ਹੱਲ ਹੈ। ਤੇ ਪ੍ਰਸ਼ਾਸਨ ਦਾ ਵੀ, ਕਿਉਂਕਿ ਸਾਰਾ ਪ੍ਰਸ਼ਾਸਨ ਸੀ, ਡੀਐਸਪੀ ਜੈਤੋ ਸੀ, ਦੋ ਡੀਐਸਪੀ ਸੀ, ਕੋਟਕਪੂਰਾ ਡੀਐਸਪੀ ਵੀ ਸੀਗਾ, ਤਾਂ ਦੋਨੇ ਪ੍ਰਸ਼ਾਸਨ ਸੀ, ਸਿਵਲ ਪ੍ਰਸ਼ਾਸਨ ਵੀ ਤੇ ਮਤਲਬ ਪੁਲਿਸ ਪ੍ਰਸ਼ਾਸਨ ਵੀ ਸੀ। ਇਸ ਕਰਕੇ ਦੋਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਜਿਹੜੀ ਗੱਲ ਕੀਤੀ ਹੈ ਉਸ ਗੱਲ ਤੇ ਅਸੀਂ ਪੂਰੇ ਉਤਰਾਂਗੇ। ਤਾਂ ਸਾਡੀ ਜਿਹੜੀ ਗੱਲ ਸੀ ਵੀ ਛਾਪੇ ਮਾਰੋ, ਉਧਰਲੇ ਪਾਸੇ ਤੁਹਾਨੂੰ ਅਰੈਸਟ ਕਰੋ, ਤਾਂ ਉਹਨਾਂ ਨੇ, ਸਾਥੀ ਨੇ ਵੀ ਤੁਹਾਨੂੰ ਦੱਸ ਦਿੱਤਾ, ਮੈਂ ਉਹ 'ਤੇ ਬਾਹਲੀ ਲੰਮੀ ਚੌੜੀ ਗੱਲ ਨਹੀਂ ਕਰਦਾ ਵੀ ਉਹ ਠੀਕ ਚੱਲ ਰਹੀ ਆ। ਜੇ ਭਾਈ ਪ੍ਰਸ਼ਾਸਨ ਆਨਾਕਾਨੀ ਕਰੂਗਾ, ਫਿਰ ਲੋਕਾਂ ਕੋਲੇ ਲੜਾਈ ਆ, ਫਿਰ ਅਗਲੀ ਗੱਲ ਹੋ ਜੂਗੀ, ਸੰਘਰਸ਼ਾਂ 'ਚ ਚੱਲਦੇ ਰਹਿੰਦੇ ਹੁਣ।